ਸੋ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਐਲਾਨੇ 8ਵੀਂ ਦੇ ਜਮਾਤ ਦੇ ਨਤੀਜੇ ਦੇ ਵਿੱਚ ਸੂਬੇ ਭਰ ਦੇ ਵਿੱਚੋਂ ਪਹਿਲਾ ਸਥਾਨ ਹਾਸਿਲ ਕਰਕੇ ਹੁਸ਼ਿਆਰਪੁਰ ਦੇ Puneet Verma ਨੇ ਸਕੂਲ ਅਤੇ ਜ਼ਿਲ੍ਹੇ ਦਾ ਨਾਮ ਰੌਸ਼ਨ ਕੀਤਾ ਹੈ। ਚੀਫ ਖਾਲਸਾ ਦੀਵਾਨ ਅਧੀਨ ਚੱਲ ਰਹੇ Shri Guru Harkrishan Public School Model Town Hoshiarpur ਦੇ ਵਿਦਿਆਰਥੀ Puneet Verma ਪੁੱਤਰ ਅਸ਼ੋਕ ਵਰਮਾ ਵਾਸੀ ਮੁਹੱਲਾ ਗੋਕਲ ਨਗਰ ਨੇ 100 ਦੇ ਵਿੱਚੋਂ 100 ਅੰਕ ਪ੍ਰਾਪਤ ਕੀਤੇ ਹਨ।
ਮਹਿਸੂਸ ਕਰ ਰਿਹਾ ਤੇ ਉਹ ਆਪਣੇ ਪੇਰੈਂਟਸ ਨੂੰ ਪ੍ਰਾਊਡ ਫੀਲ ਕਰਵਾਇਆ ਅੱਜ ਮੈਂ।
ਕਿੰਨੇ ਤੋਂ ਕਿੰਨੇ ਨੰਬਰ ਆਏ ਨੇ ਆਪਣੇ?
ਹਾਂਜੀ, ਮੇਰੇ 600 ਤੋਂ 600 ਨੰਬਰ ਆਏ।
ਇਹ ਸ਼੍ਰੇਅ ਕਿਹਨੂੰ ਦਿੰਦੇ ਹੋ ਜਿਹੜਾ 600 ਤੋਂ 600 ਨੰਬਰ ਆਏ? ਮੰਮੀ ਪਾਪਾ ਜਾਂ ਸਕੂਲ ਵਾਲੇ, ਕਿਹਦਾ ਕਿਹਦਾ ਸਭ ਤੋਂ ਜ਼ਿਆਦਾ ਮੰਨਦੇ ਹੋ ਤੁਸੀਂ?
ਮੈਂ ਟੀਚਰਸ ਸਭ ਦੇ ਹੀ ਰੋਲ ਮੰਨਦਾ ਹਾਂ ਆਪਣੀ ਸਫਲਤਾ ਦੇ।
ਮੇਨ ਫਿਰ ਵੀ ਕੋਈ ਨਾ ਕੋਈ ਮੰਮੀ ਪਾਪਾ ਚੋਂ ਕੌਣ ਤੁਹਾਨੂੰ ਸਭ ਤੋਂ ਜ਼ਿਆਦਾ ਕਰਦਾ ਹੈ ਇਨਕਰੇਜ ਕਿ ਪੜ੍ਹਨ ਲਈ ਤੁਸੀਂ ਪੜ੍ਹੋ ਤੇ ਕਰੋ?
ਟੀਚਰਸ। ਜੀ, ਮੰਮਾ ਜ਼ਿਆਦਾ ਕਰਦੇ ਆ ਤੇ ਮੇਰੇ ਪਾਪਾ ਸਪੋਰਟਸ ਵੱਲ ਜ਼ਿਆਦਾ ਕਰਦੇ ਆ।
ਅੱਛਾ। ਤੇ ਸਪੋਰਟਸ 'ਚ ਕੀ ਰੁਚੀ ਹੈਗੀ ਆਪਣੀ?
ਹਾਂਜੀ, ਮੈਂ ਚੈਸ ਖੇਡਦਾ, ਨੈਸ਼ਨਲ ਲੈਵਲ ਚੈਸ ਪਲੇਅਰ ਹਾਂ।
ਉਹਦੇ ਵਿੱਚ ਵੀ ਕੋਈ ਆਪਣੀ ਉਪਲਬਧੀ ਹਾਸਲ ਕੀਤੀ?
ਹਾਂਜੀ, ਮੈਂ ਪੰਜਾਬ state under 11, under 13, under 15, under 17, under 19 ਦੇ ਸੀਨੀਅਰ ਵਿੱਚ ਪੰਜਾਬ ਦਾ ਵਿਜੇਤਾ ਰਿਹਾ।
ਜੀ। ਪੜ੍ਹਾਈ ਦੇ ਨਾਲ ਉਹ ਉਸ ਲਈ ਸਮੇਂ ਕਿਸ ਤਰ੍ਹਾਂ ਕੱਢਦੇ ਹੋ ਤੁਸੀਂ?
ਹਾਂਜੀ, ਟਾਈਮ ਟੇਬਲ ਬਣਾਇਆ, ਮੈਨੇਜ ਹੋ ਜਾਂਦਾ ਸਭ ਕੁਝ।
ਜੀ। ਇਹ ਫਾਦਰ ਸਾਹਿਬ ਕੀ ਕਰਦੇ ਨੇ ਆਪਣੇ?
ਹਾਂਜੀ, ਮੇਰੇ ਪਾਪਾ ਸਿਵਲ ਇੰਜੀਨੀਅਰ ਹੈ।
ਤੇ ਫੈਮਿਲੀ 'ਚ ਕੌਣ ਕੌਣ ਨੇ ਆਪਣੇ?
ਫੈਮਿਲੀ 'ਚ ਮੈਂ ਆ, ਮੇਰੀ ਵੱਡੀ ਭੈਣ ਆ, ਮੇਰੇ ਮੰਮਾ ਪਾਪਾ ਤੇ ਮੇਰੀ ਦਾਦੀ ਜੀ।
ਜੀ। ਅੱਗੇ ਕੀ ਏਮ ਰਹੇਗਾ ਹੁਣ 9ਵੀਂ ਕਲਾਸ, 10ਵੀਂ ਤੋਂ ਸਟੱਡੀ ਜਿੰਨਾ ਅੱਗੇ ਉੱਪਰ ਜਾਏਗਾ ਓਨਾ ਜ਼ਿਆਦਾ ਮਿਹਨਤ ਕਰਨੀ ਪਏਗੀ। ਕੀ ਆਪਣਾ ਏਮ ਹੈਗਾ ਇਸ ਚੀਜ਼ ਦਾ?
ਹਾਂਜੀ, ਸਟੱਡੀ ਵਿੱਚ ਤਾਂ ਹੈਗਾ, ਪਰ ਮੇਰਾ ਫਸਟ ਏਮ ਮੇਰੇ ਚੈਸ ਕਰੀਅਰ ਵੱਲ ਆ, ਮੈਂ ਉਹ 'ਚ GM ਬਣਨਾ ਹੈ।
ਜੀ। ਇਹ ਹੁਣ ਜਿੱਦਾਂ 10ਵੀਂ ਕਰਕੇ, ਪਲੱਸ 2 ਕਰਕੇ, ਉਸ ਤੋਂ ਬਾਅਦ?
ਹਾਂਜੀ, ਉਸ ਤੋਂ ਬਾਅਦ ਮੈਂ IIT ਕਰਨੀ ਹੈ।
ਨਹੀਂ ਸਰ, ਇਹਦੇ ਉਲਟ ਸਾਨੂੰ ਇਹ ਕਹਿਣਾ ਪਿਆ ਵੀ ਹੁਣ ਥੋੜ੍ਹਾ ਬਸ ਕਰ, ਹੁਣ ਰੈਸਟ ਕਰ ਲੈ, ਹੁਣ ਕੁਛ ਹੋਰ ਕਰ ਲੈ। ਤੇ ਸਟੱਡੀ ਦੇ ਮਾਮਲੇ ਵਿੱਚ ਵੀ ਸਾਨੂੰ ਇਹੀ ਕਹਿਣਾ ਪਿਆ, ਹੁਣ ਥੋੜ੍ਹੀ ਬਸ ਕਰ, ਰੈਸਟ ਕਰ, ਜਾਂ ਖੇਲ ਦੇ ਮਾਮਲੇ ਵਿੱਚ ਵੀ। ਹਾਂ।
ਕੀ ਕੀ ਚਾਹੁੰਦੇ ਹੋ ਕਿ ਬੇਟਾ ਅੱਗੇ ਪੜ੍ਹ ਕੇ ਅੱਗੇ ਕੀ ਬਣੇ?
ਸਰ, ਇਹ ਦੋ ਏਮ ਰੱਖੇ ਹੋਏ ਆਪਣੇ, ਚੈਸ ਦੇ ਵਿੱਚ ਕਰੀਅਰ ਬਣਾ ਰਹੀ, ਇਹ ਗ੍ਰੈਂਡ ਮਾਸਟਰ ਵੱਲ ਕੋਸ਼ਿਸ਼ ਕਰ ਰਿਹਾ ਵੀ ਮੈਂ ਬਣ ਜਾਵਾਂ, ਪਰ ਉਸ ਤੋਂ ਬਾਅਦ ਸਟੱਡੀ ਦੇ ਵਿੱਚ ਵੀ ਜਾਂ IAS ਜਾਂ IIT, ਦੋਨਾਂ ਵਿੱਚ ਮਤਲਬ ਇਹਦਾ ਸਕੋਪ ਬਣਾਇਆ ਹੋਇਆ ਨੇ ਆਪਣੇ।
ਫੈਮਿਲੀ ਸਪੋਰਟ ਕਿਸ ਤਰ੍ਹਾਂ ਹੈਗੀ ਬੱਚੇ ਲਈ?
ਸਰ, ਫੈਮਿਲੀ ਤੋਂ ਫੁੱਲ ਸਪੋਰਟ ਹੈ ਸਰ।
ਤੇ ਸਕੂਲ ਦਾ ਕਿੱਦਾਂ ਰਿਹਾ ਪ੍ਰਭਾਵ, ਸਕੂਲ ਵੱਲੋਂ ਸਟੱਡੀ ਵਗੈਰਾ ਲਈ?
Sir, school principal, Guru Harkrishan school ਦੇ ਪ੍ਰਿੰਸੀਪਲ ਮੈਡਮ ਨੇ ਸਾਡਾ ਬਹੁਤ ਸਾਥ ਨਿਭਾਇਆ, ਪੂਰੇ ਸਟਾਫ ਨੇ ਵੀ। ਇਹਦੀ ਆਲਮੋਸਟ ਸਟੱਡੀ ਸਕੂਲ ਨੇ ਫ੍ਰੀ ਕੀਤੀ ਹੋਈ ਹੈ ਇਹਦੇ ਸਪੋਰਟਸ ਅਚੀਵਮੈਂਟ ਦੇ ਕਾਰਨ, ਤੇ ਮਤਲਬ ਪ੍ਰਿੰਸੀਪਲ ਮੈਡਮ ਤੇ ਸਟਾਫ ਦੀ ਮਿਹਨਤ ਸਦਕਾ ਹੀ ਅੱਜ ਇਹ ਫਸਟ ਆਇਆ ਹੈ।